ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ 2x2 cotton ਦੇ ਸੂਟ। ਤੇ ਇਹਨਾਂ ਦੀ ਸਭ ਤੋਂ ਅੱਛੀ ਖਾਸੀਅਤ ਕਿਆ ਹੈ, ਇਹਨਾਂ ਤੇ ਉਹ ਬੂਰ ਜਿਹਾ ਨਹੀਂ ਆਂਦਾ ਤੇ ਇਹ ਸਟੱਫ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਇਹ ਚੈੱਕ ਕਰ ਸਕਦੇ ਹੋ ਜੀ। ਇਸ ਦੇ ਸਾਡੇ ਕੋਲ 4-5 ਕਲਰ ਹੈ। ਪਿਓਰ ਦੁਪੱਟੇ ਦੇ ਨਾਲ ਹੈ ਜੀ, ਪੱਟੀ ਲੱਗੀ ਹੋਈ ਹੈ। ਤੇ ਕਲਰ ਪ੍ਰਿੰਟ ਦੀ ਆਪਾਂ ਪੂਰੀ ਗਰੰਟੀ ਦਵਾਂਗੇ। ਵੈਸੇ ਦੁਕਾਨਦਾਰ ਕੋਈ ਵੀ ਸਟੱਫ ਕੀ ਗਰੰਟੀ ਨਹੀਂ ਦਿੰਦਾ, ਪਰ ਆਪਾਂ ਇਸ ਕੱਪੜੇ ਦੀ ਗਰੰਟੀ ਦਿੰਦੇ ਆ ਕਿ ਨਾ ਕੱਪੜਾ ਖਰਾਬ ਹੋਊਗਾ ਜੀ, ਨਾ ਛਿੱਜੂਗਾ, ਨਾ ਕੁਝ ਵੀ ਨਹੀਂ ਹੋਊਗਾ। As it is rough tough ਕੱਪੜਾ ਹੈ ਜੀ। ਇਹ ਬਾਟਮ ਹੈ ਜੀ ਇਹਦੇ ਨਾਲ। ਤੇ ਆ ਤੁਸੀਂ ਦੇਖੋ, ਇਹ ਦੁਪੱਟਾ ਹੈ, ਫੋਰ ਸਾਈਡ ਪੱਟੀ ਲੱਗੀ ਹੋਈ ਹੈ, ਪਿਓਰ ਦਾ ਦੁਪੱਟਾ ਹੈ ਜੀ। ਤੇ ਦੂਜਾ ਕਲਰ ਇਹਦਾ ਹੈਗਾ ਜੀ ਲੈਮਨ ਕਲਰ। ਲੈਮਨ ਕਲਰ ਵੀ ਬਹੁਤ ਸੋਹਣਾ ਕਲਰ ਹੈ। ਫਲਾਵਰ ਪ੍ਰਿੰਟ ਦੀ ਡਿਜ਼ਾਈਨਿੰਗ ਹੈ ਫਰੰਟ 'ਚ। ਤੇ ਕਈ ਵਾਰੀ ਕੀ ਹੁੰਦਾ ਹੈ, ਦੁਕਾਨਦਾਰ ਕਹਿ ਦਿੰਦਾ ਹੈ 2x2, ਪਰ ਦੇ ਉਹਨਾਂ ਨੂੰ ਉਹ ਸਿੰਪਲ ਕਾਟਨ ਦਿੰਦੇ ਆ, ਪਰ ਆਪਾਂ ਕਹਿ ਕੇ ਦਵਾਂਗੇ ਜੀ, 2x2 ਕਹਿ ਰਹੇ ਹਾਂ ਤਾਂ 2x2 ਹੀ ਦਵਾਂਗੇ, ਠੀਕ ਹੈ। ਆ ਦੇਖੋ, ਇਹ ਬਾਟਮ ਹੈ ਜੀ ਇਹਦੀ ਤੇ ਇਹ ਦੁਪੱਟਾ ਹੈ। ਇਹ ਲੈਮਨ ਕਲਰ ਆ ਗਿਆ ਤੇ ਤੀਜੇ ਨੰਬਰ ਤੇ ਇਹਦਾ ਕਲਰ ਹੈਗਾ ਸੀ ਗ੍ਰੀਨ। ਇਹ ਚੈੱਕ ਕਰੋ ਜੀ, ਇਹ ਘੇਰਾ ਹੈ, ਇਹ ਬਾਜੂ ਨਾਲ ਦਿੱਤੇ ਹੋਏ ਆ ਡਿਜ਼ਾਈਨਿੰਗ। ਇਹ ਨੈਕ ਦਾ ਕੰਮ ਹੈ ਜੀ, ਨੈਕ ਤੇ ਬਟਨ ਲੱਗੇ ਹੋਏ ਆ। ਬਹੁਤ ਸੋਹਣਾ ਸੂਟ ਹੈ। ਬੈਕ ਦਾ ਘੇਰਾ ਵੀ ਇਸੇ ਤਰ੍ਹਾਂ ਤਿਆਰ ਹੈ ਫਲਾਵਰ ਦੇ ਨਾਲ। ਇਹ ਬਾਟਮ ਹੈ। ਇਹ ਦੁਪੱਟਾ ਹੋ ਗਿਆ ਜੀ, ਪਿਓਰ ਦਾ ਦੁਪੱਟਾ ਹੈ, ਡਾਈ ਕਰਵਾਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਇਹਦਾ ਚੌਥਾ ਕਲਰ ਹੈ ਕਾਫੀ ਕਲਰ। ਇਹਦੀ ਡਿਜ਼ਾਈਨਿੰਗ ਥੋੜੀ ਜਿਹੀ ਚੇਂਜ ਹੈ, ਪਰ ਕੱਪੜਾ 2x2 ਹੈ ਜੀ।
ਸਟੱਫ ਬਹੁਤ ਸੋਹਣਾ ਹੈ ਤੇ ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਤੁਸੀਂ ਡੇਲੀ ਵੀਅਰ 'ਚ ਜਿਵੇਂ ਮਰਜ਼ੀ ਰਫ ਟਫ ਚੀਜ਼ਾਂ ਪਾਓ। ਸ਼ਰਟ ਪ੍ਰਿੰਟਡ ਹੈ ਤੇ ਜੋ ਬਾਟਮ ਹੈ ਉਹ ਪਲੇਨ ਹੈ, ਨਾਲ ਕੈਮਰਿਕ ਦੀ ਬਾਟਮ ਦਿੱਤੀ ਹੋਈ ਹੈ। ਦੇਖੋ ਜੀ, ਇਦਾਂ ਹੀ ਸੋਹਣੇ ਸੋਹਣੇ ਸੂਟ ਤੁਸੀਂ ਜਿਵੇਂ ਸਾਡੇ ਨਾਲ ਜੁੜ ਕੇ ਸਾਡੀ ਵੀਡੀਓ 'ਚ ਦੇਖਦੇ ਹੋ। ਆਪਾਂ ਇੱਕੋ ਗੱਲ ਕਵਾਂਗੇ ਜੀ, ਸਾਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਲਾਈਕ ਕਰਨਾ ਨਾ ਭੁੱਲੋ ਐਂਡ ਅੱਗੇ ਸ਼ੇਅਰ ਵੀ ਕਰਿਆ ਕਰੋ ਹਨਾ ਸਾਡੀ ਵੀਡੀਓਜ਼। ਓਕੇ ਜੀ, thank you.